ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। ਕਈ ਵਾਰ ਆਪਣੇ ਨਾ ਪਿਓਰ ਦੇ ਕੱਪੜੇ ਤੇ ਤੇਲ ਲੱਗ ਜਾਂਦਾ, ਜਿਵੇਂ ਇਹ 'ਤੇ ਲੱਗਿਆ ਹੋਇਆ। ਜੇ ਕਿਸੇ ਹੋਰ ਕੱਪੜੇ ਤੇ, ਕਾਟਨ ਦੇ ਕੱਪੜੇ ਤੇਲ ਲੱਗ ਜਾਵੇ, ਉਹਨੂੰ ਆਪਾਂ ਵਾਰੀ ਵਾਰੀ ਸਾਬਣ ਲਾ ਕੇ ਕੋਸੇ ਜਾਂ ਗਰਮ ਪਾਣੀ ਨਾਲ ਆਪਾਂ ਉਹਦਾ ਤੇਲ ਕੱਢ ਸਕਦੇ ਹਾਂ। ਹੱਥਾਂ ਨਾਲ ਮਲ ਕੇ ਵਾਰੀ ਵਾਰੀ ਸਾਬਣ ਲਾ ਕੇ ਮਲੀ ਜਾਵਾਂਗੇ, ਨਿਕਲ ਜੂਗਾ। ਪਿਓਰ ਦੇ ਕੱਪੜੇ ਤੋਂ ਤੇਲ ਲੱਗ ਜਾਂਦਾ ਜਾਂ ਤਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਐਂ ਵੀ ਕਰ ਲੈਂਦੇ, ਜਿਵੇਂ ਪਿਛਲੇ ਸਮੇਂ 'ਚ ਕਰਦੇ ਹੁੰਦੇ ਸੀਗੇ ਵੀ ਇੱਕ ਪਾਂਡੂ ਹੁੰਦਾ ਆਪਣੇ ਕੋਲ, ਜਿਹੜਾ ਆਪਾਂ ਚੁੱਲ੍ਹਿਆਂ 'ਤੇ ਫੇਰਦੇ ਹੁੰਦੇ ਹਾਂ, ਮਤਲਬ ਕਿ ਚੁੱਲ੍ਹੇ ਦਾ ਕਲਰ ਕਹਿ ਦਿਓ ਭਾਵੇਂ, ਚੁੱਲ੍ਹੇ ਪਾਂਡੂ ਲਾਉਂਦੇ ਹੁੰਦੇ ਹਾਂ, ਉਹ ਪਾਂਡੂ ਵੀ ਲਾ ਲੈਂਦੇ ਹੁੰਦੇ ਹਾਂ, ਉਹਦੇ ਨਾਲ ਵੀ ਆਪਣਾ ਇਹ ਤੇਲ ਸੋਖਤਾ ਹੋ ਜਾਂਦਾ ਹੁੰਦਾ। ਹੁਣ ਪਾਂਡੂ ਹਰ ਇੱਕ ਦੇ ਘਰ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਟਾਈਮ ਕਿਹਦਾ, ਗੈਸ ਦਾ ਹੈ ਨਾ, ਸਿਲੰਡਰ ਦਾ, ਮਤਲਬ ਗੈਸ ਸਿਲੰਡਰ ਦਾ। ਗੈਸ ਚੁੱਲ੍ਹੇ ਨੇ ਸਭ ਦੇ ਘਰ। ਹੁਣ ਕਈ ਵਾਰ ਦੂਜਾ ਚੁੱਲ੍ਹਾ ਨਹੀਂ ਹੁੰਦਾ ਮਿੱਟੀ ਦਾ ਕਿਸੇ ਕੋਲ, ਹੈ ਨਾ, ਵੀ ਜਿਹਦੇ ਵਾਸਤੇ ਆਪਣੇ ਕੋਲ ਪਾਂਡੂ ਘਰੇ ਹੋਊਗਾ। ਹੁਣ ਇਹਦੇ ਨਾਲ ਪਏਗਾ ਪਾਂਡੂ ਵੀ ਆਪਾਂ ਤੁਸੀਂ ਲਾ ਸਕਦੇ ਹੋ, ਕਿਸੇ ਕੋਲ ਹੈਗਾ ਨਾ ਪਾਂਡੂ ਵੀ ਉੱਤੇ ਲਾ ਸਕਦੇ ਹੋ। ਹੌਲੀ ਹੌਲੀ ਪੋਲਾ ਪੋਲਾ ਉਹਦੇ ਨਾਲ ਆਪਣਾ ਤੇਲ ਆ ਜਿਹੜਾ ਇਹ ਨਿਕਲ ਜੂਗਾ। ਇਹਦੇ ਉੱਤੇ ਹੁਣ ਆਪਾਂ ਕਰਾਂਗੇ ਸਭ ਤੋਂ ਸੌਖਾ ਜਿਹੜਾ ਹਰ ਇੱਕ ਦੇ ਘਰ ਹੁੰਦਾ, ਉਹ ਹੈਗਾ ਜੀ ਪਾਊਡਰ। ਕੋਈ ਵੀ ਪਾਊਡਰ ਹੋਵੇ, ਕਿਸੇ ਵੀ ਕੰਪਨੀ ਦਾ ਕੋਈ ਵੀ ਪਾਊਡਰ ਹੋਵੇ, ਭਾਵੇਂ ਡੇਟ ਲੰਘੀ ਵਾਲਾ ਪਾਊਡਰ ਹੋਵੇ, ਹੈ ਨਾ, ਐਕਸਪਾਇਰੀ ਹੋਵੇ, ਕੋਈ ਚੱਕਰ ਨਹੀਂ। ਆਪਣਾ ਪੋਲਾ ਪੋਲਾ ਐਵੇਂ ਲਾ ਲਾਂਗੇ, ਦੱਬਣਾ ਮਤਲਬ ਪੋਲਾ ਪੋਲਾ। ਇਹ ਕਾਟਨ ਦੇ ਕੱਪੜੇ 'ਤੇ ਤੇਲ ਕੱਢਣਾ ਸੌਖਾ। ਆਪਾਂ ਮਲ ਲਾਂਗੇ, ਸਾਬਣ ਲਾ ਕੇ ਲਾ ਲਓ, ਸਰਫ ਲਾ ਕੇ ਲਾ ਲਓ, ਇਹ 'ਤੇ ਨਾ ਆਪਾਂ ਐਵੇਂ ਲਾ ਦਾਂਗੇ। ਇਹਦਾ ਮਤਲਬ ਕੀ ਆ ਵੀ ਪਾਊਡਰ ਇੱਕ ਉਹ ਚੀਜ਼ ਆ ਗਈ, ਖੁਸ਼ਕ ਜਿਹੀ ਚੀਜ਼, ਜਿਹੜਾ ਆਪਣੇ ਤੇਲ ਨੂੰ ਸੋਖਤਾ ਕਰ ਲੂਗਾ। ਆਹ ਦੇਖੋ, ਸੋਖਤਾ ਕਰ ਲਿਆ ਇਹਨੇ, ਪਤਾ ਲੱਗ ਰਿਹਾ। ਹੌਲੀ ਹੌਲੀ ਹੱਥ ਨਾਲ ਆਪਾਂ ਬਾਅਦ ਵਿੱਚ ਦੱਬੀ ਜਾਵਾਂਗੇ ਇਹਨੂੰ। ਬਿਲਕੁਲ ਸੋਖਤਾ ਕਰ ਲਿਆ ਇਹਨੇ ਤੇਲ। ਆਪਾਂ ਚੱਕਾਂਗੇ ਨਾ ਥੋੜ੍ਹਾ, ਫਿਰ ਵੀ ਆਪਾਂ ਨੂੰ ਥੋੜ੍ਹਾ ਤੇਲ ਲੱਗੇ ਵੀ ਹੈਗਾ ਇਹਦੇ ਵਿੱਚ, ਫਿਰ ਵੀ ਆਪਾਂ ਇਹਦੇ ਵਿੱਚ ਇਹਦੇ ਉੱਪਰ ਨਾ ਪਾਊਡਰ ਹੋਰ ਲਾ ਦੇਵਾਂਗੇ। ਦੇਖੋਗੇ ਦੇਖੋ ਨਾ, ਮੈਨੂੰ ਬਿਲਕੁਲ ਸਾਫ਼ ਕਰਾਂਗੇ, ਇਹਦੇ ਵਿੱਚੋਂ ਤੇਲ ਬਿਲਕੁਲ ਨਿਕਲ ਜੂਗਾ ਪਾਊਡਰ ਨਾਲ। ਨਹੀਂ ਚੰਗੀ ਤਰ੍ਹਾਂ ਨਾ ਐ ਰੱਬ ਜਿਹਾ ਕਰ ਲਓ। ਤੁਹਾਨੂੰ ਵੈਸੇ ਦਿਸ ਰਿਹਾ ਹੋਣਾ ਜੇ ਤੇਲ, ਕਿਉਂਕਿ ਇਹ ਕਾਲਸ ਤੇ ਦਿਸਦਾ ਸੀਗਾ, ਹੁਣ ਦਿਸ ਨਹੀਂ ਰਿਹਾ। ਦੇਖੋ, ਇਹ ਸਭ ਤੋਂ ਸੌਖਾ ਤਰੀਕਾ, ਕਿਉਂਕਿ ਪਾਊਡਰ ਹਰ ਇੱਕ ਦੇ ਘਰ ਪਿਆ ਹੁੰਦਾ। ਤਾਂ ਪਾਂਡੂ ਕਹਿੰਦੇ ਪਾਂਡੂ ਹਰ ਇੱਕ ਦੇ ਘਰ ਨਹੀਂ ਹੁੰਦਾ, ਹਨਾ। ਪਿਓਰ ਦੇ ਕੱਪੜੇ ਤੇ ਜਾਂ ਸਿਲਕ ਦਾ ਕੱਪੜਾ ਹੁੰਦਾ, ਉਹਦੇ ਉੱਤੇ ਇਹ ਤੇਲ ਲੱਗਿਆ ਹੋਇਆ ਹੋਵੇ, ਸਭ ਤੋਂ ਸੌਖੀ ਟ੍ਰਿਕ ਇਹੀ ਆ ਪਾਊਡਰ ਨਾਲ। ਬਾਕੀ ਤੁਸੀਂ ਅਜਮਾ ਕੇ ਦੇਖ ਲਓ, ਤੁਹਾਨੂੰ ਖੁਦ ਨੂੰ ਪਤਾ ਲੱਗ ਜੂਗਾ ਜੀ।